ਮੈਂ ਐਸਸੀ ਸਮਾਜ ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ, ਮੇਰੀ ਆਵਾਜ਼ ਦਬਾਈ ਜਾ ਰਹੀ ਆ ਇੱਕ ਸਾਜ਼ਿਸ਼ ਦੇ ਤਹਿਤ।
ਜੀ। ਕੀ ਕਹਿਣਾ ਚਾਹੋਗੇ, ਤੁਹਾਡੇ ਤੇ ਜਿਹੜੇ ਆਰੋਪ ਲੱਗੇ PP ਸੁਖਵਿੰਦਰ ਵੱਲੋਂ ਕਿ ਤੁਸੀਂ ਗਲਤ ਕਮੈਂਟ ਕੀਤੇ?
ਉਹ ਸਭ ਬੇਬੁਨਿਆਦ, ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ, ਝੂਠੇ ਨੇ, ਬੇਬੁਨਿਆਦ ਨੇ।
ਜੀ ਜੀ
ਮੈਂ ਐਸਸੀਆਂ ਦੀ, ਮਜ਼ਦੂਰਾਂ ਦੀ ਆਵਾਜ਼ ਆ, ਇਹ ਆਵਾਜ਼ ਚੜ੍ਹਦੀ ਕਲਾ ਚ ਰਹੂਗੀ, ਮੈਂ ਚੜ੍ਹਦੀ ਕਲਾ ਚ ਆ। ਔਰ ਇਹੀ ਕਹੂੰਗਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਚੜ੍ਹਦੀ ਕਲਾ ਚ ਆ ਮੈਂ, ਚੜ੍ਹਦੀ ਕਲਾ ਚ ਆਪਣੇ ਐਸਸੀ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ, ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ।
ਤੁਹਾਡੇ
ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ, ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ।
ਤੁਹਾਡੇ ਕਹਿਣ ਦਾ ਮਤਲਬ ਇਹੀ ਹੈ PP ਸੁਖਵਿੰਦਰ ਨੇ ਜਿਹੜੇ ਤੁਹਾਡੇ ਤੇ ਐਲੀਗੇਸ਼ਨ ਲਾਇਆ ਉਹ ਝੂਠ ਨੇ ਸਾਰੇ?
ਇਹ ਉਹ ਲੋਕ ਨਾਮ ਚੌਧਰੀਆਂ ਵੱਲੋਂ, ਜਾਤ ਹੰਕਾਰਿਆਂ ਵੱਲੋਂ ਮੈਂ ਐਸਸੀ ਸਮਾਜ ਚੋਂ, ਇਸ ਕਰਕੇ ਮੇਰੀ ਆਵਾਜ਼ ਦਬਾਈ ਜਾ ਰਹੀ ਹੈ।
ਚਲ ਛੋਟ ਕਰ।
ਇਹ ਸਿਰਫ ਸਾਜ਼ਿਸ਼ ਦੇ ਤਹਿਤ, ਇਹ ਜੋ ਕੁਝ ਹੋਇਆ ਸਾਜ਼ਿਸ਼ ਦੇ ਤਹਿਤ ਹੋਇਆ।
ਓਕੇ ਜੀ।
ਸਿਰਫ ਮੈਂ ਐਸਸੀ ਇਸ ਕਰਕੇ
ਡਾਕਟਰ ਸਾਹਿਬ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਕੁੱਟਮਾਰ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ।
ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਪ੍ਰਸ਼ਾਸਨ ਦਾ ਸਹਿਯੋਗ ਆ ਡਾਕਟਰ ਸਾਹਿਬ ਵੱਲੋਂ। ਕੱਲ ਵੀ ਅਸੀਂ ਥਾਣੇ ਗਏ ਸੀਗੇ, ਪੂਰਾ ਸਹਿਯੋਗ ਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਕੁੱਟਮਾਰ ਨਹੀਂ ਜੋ।